ਮਾਮੂਲੀ ਝਗੜੇ ਤੋਂ ਆੜ੍ਹਤੀ ਨੇ ਟਰੱਕ ਡਰਾਈਵਰ ਨੂੰ ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਐਫਸੀਆਈ ਗੋਦਾਮਾਂ ਦੇ ਬਾਹਰ ਗੱਡੀਆਂ ਲਗਾਉਣ ਨੂੰ ਲੈ ਕੇ ਹੋਈ ਸੀ ਡਰਾਈਵਰ ਦੇ ਵਿੱਚ ਝੜਪ। ਚੋਣ ਜ਼ਾਬਤੇ ਦੌਰਾਨ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। ਗੁਰਦਾਸਪੁਰ ਦੇ ਐਫਸੀਆਈ ਗੋਦਾਮਾਂ ਵਿੱਚ ਕਣਕ ਉਤਾਰਨ ਦੌਰਾਨ ਟਰੱਕ ਦੀ ਜਗ੍ਹਾ ਨੂੰ ਲੈ ਕੇ ਟਰੱਕ ਡਰਾਈਵਰ ਦਾ ਆਪਸ ਵਿੱਚ ਝਗੜਾ ਹੋ ਗਿਆ। ਜਾਣਕਾਰੀ ਅਨੁਸਾਰ ਝੜਪ ਦੌਰਾਨ ਇੱਕ ਧਿਰ ਵੱਲੋਂ ਆੜ੍ਹਤੀ ਨੂੰ ਬੁਲਾ ਲਿਆ ਗਿਆ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੂਜੀ ਧਿਰ ਦੇ ਡਰਾਈਵਰ ਨੂੰ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੋਂ ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਮੱਖਣ ਪੁੱਤਰ ਬਾਊ ਮਸੀਹ ਵਾਸੀ ਅਲੂਣਾ ਵਾਲੇ ਆਪਣੇ ਟਰੱਕ ਤੇ ਕਣਕ ਲੱਦ ਕੇ ਪਠਾਨਕੋਟ ਰੋਡ ਤੇ ਮਿਲਕ ਪਲਾਂਟ ਨੇੜੇ ਸਥਿਤ ਐਫਸੀਆਈ ਗੋਦਾਮਾਂ ਵਿੱਚ ਆਇਆ ਸੀ, ਜਿਸ ਦੌਰਾਨ ਉਸ ਦੇ ਟਰੱਕ ਦੇ ਨਾਲ ਇੱਕ ਹੋਰ ਡਰਾਈਵਰ ਦਾ ਟਰੱਕ ਲੱਗ ਗਿਆ, ਜਿਸ ਨੂੰ ਲੈ ਕੇ ਦੋਵੇਂ ਮਾਮੂਲੀ ਝੜਪ ਤੋਂ ਬਾਅਦ ਦੋਨਾਂ ਡਰਾਈਵਰਾਂ ਨੇ ਆਪਸੀ ਸਹਿਮਤੀ ਨਾਲ ਗੱਡੀਆਂ ਪਰੇ ਕਰ ਲਈਆਂ, ਪਰ ਇੱਕ ਧਿਰ ਦੇ ਡਰਾਈਵਰ ਵੱਲੋਂ ਆਪਣੇ ਆੜ੍ਹਤੀ ਹਰਪਾਲ ਸਿੰਘ ਉਰਫ ਸਾਜਨ ਨੂੰ ਫੋਨ ਕਰ ਦਿੱਤਾ ਅਤੇ ਜਦੋਂ ਦੋ ਗੱਡੀਆਂ ਤੇ ਆਏ ਤਾਂ ਮੱਖਣ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਸਾਜਨ ਨੇ ਟਰੱਕ ਡਰਾਈਵਰ ਮੱਖਣ ਮਸੀਹ ਤੇ ਗੋਲੀ ਚਲਾ ਦਿੱਤੀ। ਮੱਖਣ ਦੇ ਪੇਟ ਵਿੱਚ ਲੱਗੀ ਗੋਲੀ ਉਸ ਦੀ ਮੌਕੇ ਤੇ ਮੌਤ ਹੋ ਗਈ। ਮੱਖਣ ਦੀ ਮੌਤ ਦੀ ਖਬਰ ਸੁਣ ਕੇ ਉਸ ਦੇ ਰਿਸ਼ਤੇਦਾਰ ਮੌਕੇ ਤੇ ਪਹੁੰਚ ਗਏ ਅਤੇ ਗੁੱਸੇ ਵਿੱਚ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਆੜ੍ਹਤੀਆਂ ਦੀਆਂ ਦੋਹਾਂ ਗੱਡੀਆਂ ਦੀ ਭੰਨਤੋੜ ਕਰਦਿਆਂ ਐਫਸੀਆਈ ਗੋਦਾਮਾਂ ਦੇ ਬਾਹਰ ਧਰਨਾ ਲਗਾ ਦਿੱਤਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਨੌਜਵਾਨ ਮੱਖਣ ਸਿੰਘ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਵਾ ਬਹੁ ਸਰਪੰਚ ਦਾ ਮੁੰਡਾ ਵਾ ਇਹ, ਤੇ ਆਪਣੇ ਦਾਣੇ ਗੱਡੀ 'ਚ ਲੱਦੇ ਸੀ, ਉਹ ਮੁੰਡਿਆਂ ਨੇ ਆਣ ਕੇ ਤੇ ਇਹਨੂੰ ਗੋਲੀ ਮਾਰਤੀ ਆ। ਸਾਨੂੰ ਇਨਸਾਫ ਚਾਹੀਦਾ, ਅਸੀਂ ਬਸ ਉਹਨੂੰ ਅੱਗ ਲਾਉਣੀ ਆ। ਜਿਸ ਤਰ੍ਹਾਂ ਮੇਰਾ ਭਰਾ ਪਿਆ ਨਾ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੂਕਣਾ ਵਾ, ਠੀਕ ਆ ਨਾ? ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ, ਅਸੀਂ ਉਹਨੂੰ ਬਸ ਮਾਰਨਾ ਵਾ ਉਹਨੂੰ ਵੀ।
ਕੌਣ ਬੰਦਾ ਉਹ?
ਪਤਾ ਨਹੀਂ ਆ ਬੰਦਾ, ਹੁਣ ਉਹ ਮੁੰਡੇ ਗਏ ਆ ਲੱਭਣ, ਜੇ ਲੱਭ ਗਿਆ ਤਾਂ ਅਸੀਂ ਸਾਹਮਣੇ ਲਿਆ ਕੇ ਫੂਕਣਾ ਉਹਨੂੰ।
ਦਾਣੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਦਾਣੇ ਮੰਡੀ ਲੈ ਕੇ ਜਾਣ ਡੇ ਸੈਲਰ 'ਚ, ਹਾਂਜੀ।
ਇਹ ਕੀ ਕੰਮ ਕਰਦੇ ਸੀਗੇ?
ਇਹ ਮੰਡੀ ਇਹਨਾਂ ਦੇ ਡਰਾਈਵਰ, ਆਪਣੀਆਂ ਗੱਡੀਆਂ ਸਾਡੀਆਂ, ਕਿਸੇ ਦੀ ਗੱਡੀ ਨਹੀਂ ਚਲਾਉਂਦੇ, ਉਹ ਆਪਣੀਆਂ ਗੱਡੀਆਂ ਲੈ ਕੇ ਜਾਣ ਡੇ ਆ।
ਭਾਜੀ, ਚਾਰ ਪੰਜ ਗੱਡੀਆਂ ਵੱਡੀਆਂ।
ਹਾਏ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਗੋਲੀ ਵੱਜੀ?
ਇਹ ਹੁਣ ਸਾਨੂੰ ਫੋਨ ਗਏ, ਛੋਟਾ ਭਤੀਜਾ ਮੇਰੇ ਦੀ ਮਗਰ ਗੱਡੀ ਸੀ, ਉਹ ਕਿਤੇ ਗਾਂਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢਿੱਡ 'ਚ। ਜਿੰਨਾ ਤੱਕ ਨੂੰ ਉਹਨਾਂ ਨੇ ਹਸਪੀਟਲ ਦੇ ਦੇ ਲਿਆਂਦਾ ਵਾ, ਉਹਨੇ ਚ ਮੇਰੇ ਸਾਹ ਮੁੱਕ ਗਏ ਆ। ਮੇਰਾ ਛੋਟਾ ਭਤੀਜਾ ਨਾਲ ਆ, ਵੇਖੋ, ਇਹ ਵੀ ਵਿਚਾਰਾ ਦਫ਼ਤਰ 'ਚ ਡਿਊਟੀ ਕਰਦਾ ਵਾ, ਤੇ ਉਹਨੇ ਚ ਨੂੰ ਉਹ ਵੀ ਵਿਚਾਰਾ ਲਿਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ, ਸਾਹ ਹਾਨੀ। ਹਾਏ, ਮੇਰੇ ਭਰਾ ਨੂੰ ਇਨਸਾਫ ਚਾਹੀਦਾ ਬਸ।
ਇਹ ਡਰਾਈਵਰ ਦਾ ਕੰਮ ਕਰਦੇ ਸੀ?
ਇਹ ਆਪਣੀ ਡਰਾਈਵਰੀ, ਆਪਣੀਆਂ ਗੱਡੀਆਂ ਸਾਡੀਆਂ, ਛੇ ਗੱਡੀਆਂ ਵਾ ਸਾਡੀਆਂ।
ਆਪੇ ਡਰਾਈਵਰ।
ਹੋਈ ਘਟਨਾ ਹੋਈ ਕਿੱਥੇ ਆ?
ਇਹ ਘਟਨਾ ਮਿੱਠੀ ਕਿੱਥੇ ਸੈਲਰ ਲਾਗੇ ਹੋਈ ਆ ਨਾ, ਗਦਾਮਾਂ ਦੇ ਸਾਹਮਣੇ ਹੋਈ ਆ।
ਇਹ ਸਰਪੰਚ ਦਾ ਮੁੰਡਾ ਕੋਈ?
ਹਾਂਜੀ, ਸਾਡਾ ਪਿਓ ਜਿਹੜਾ ਸਰਪੰਚ, ਪੰਦਰਾਂ ਸਾਲ ਸਰਪੰਚੀ ਕੀਤੀ, ਬਹੁ ਸਰਪੰਚ ਲੂਣਾ ਪਿੰਡ।
ਰੋਣਿਆਂ ਦਾ।
ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ। ਉਹਦਾ ਡਰਾਈਵਰ ਨੇ ਸਾਇਨ ਮਾਰਤੀ ਆ, ਡਰਾਈਵਰ ਨੇ ਗਲਤ ਗੱਡੀ ਵਾਰੀ ਆ, ਟਾਇਰ ਪਾੜ ਗਿਆ ਜੀ, ਹੱਥੋਂ ਫਾਈ ਹੋ ਗਏ ਆ। ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ। ਮੁੜ ਕੇ ਉਹਨੇ ਆੜਤੀਏ ਦੇ ਡਰਾਈਵਰ ਨੇ ਬਾਪ ਨੇ ਮਾਲਕ ਨੂੰ ਸੱਦਿਆ ਵਾ, ਦੋ ਗੱਡੀਆਂ ਆਈਆਂ ਵਾ, ਉਹਨਾਂ ਆਂਦੇ ਹੱਥੋਂ ਫਾਈ ਹੋਏ ਆ, ਛਡਾਏ ਉਹਨਾਂ ਨੇ ਗੋਲੀਆਂ ਮਾਰੀਆਂ ਵਾ। ਹਰਪਾਲ ਸਿੰਘ ਦਾ ਨਾਮ ਆ, ਆਧਾਰ ਕਾਰਡ ਦੀ ਫੋਟੋ ਆ ਇਹਦੇ ਵਿੱਚ। ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ।
ਗੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ ਮਾਰੀ?
ਹਾਂਜੀ ਹਾਂਜੀ ਹਾਂਜੀ, ਫੋਟੋ ਆਈ ਉਹਦੀ।
ਕਿੰਨੇ ਬੰਦੇ ਸੀ ਉਹ?
ਕਿੰਨੇ ਜਾਣੇ ਸੀ?
ਉਹ ਚਾਰ ਜਣੇ ਸੀ ਜੀ।
ਆੜਤੀ ਕਿਹੜਾ ਸੀ ਨਾਲ?
ਉਹਦਾ ਨਾਮ ਹਰਪਾਲ ਸਿੰਘ ਜੀ।
ਆੜਤੀ ਨਾਲ?
ਹਾਂਜੀ ਹਾਂਜੀ, ਆੜਤੀ ਕੱਚਾ ਨਾਂ ਸਾਜਨ ਜੀ ਉਹਦਾ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਇਨਸਾਫ ਚਾਹੀਦਾ ਜੀ ਸਾਨੂੰ, ਨਹੀਂ ਤੇ ਇਹ ਗੱਡੀਆਂ ਨੂੰ ਅੱਗ ਲਾਵਾਂਗੇ, ਲੱਦੇ ਲਗਾਏ ਸਮਾਨ ਨੂੰ ਇਹਦੇ ਨੂੰ, ਸਿੱਧੀ ਗੱਲ।
ਇਹ ਗੱਡੀਆਂ ਦੀ ਤੋੜ ਫੋੜ ਕਿੰਨੇ ਕੀਤੀ ਹੈ?
ਹਾਂਜੀ, ਜਦੋਂ ਸਾਡੇ ਚਾਚਾ ਇਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ, ਫੇਰ ਅਸੀਂ ਗੁੱਸੇ ਜਾ ਕੇ ਭੰਨ ਤੋੜ ਕੀਤੀ।
ਜਿਹੜੀ ਗੱਡੀਆਂ ਦੀ ਉਹਨਾਂ ਦੀ ਗੱਡੀਆਂ ਵਾ ਨਾ?
ਹਾਂਜੀ, ਉਹਨਾਂ ਦੀਆਂ ਗੱਡੀਆਂ ਜੀ। ਕਿੱਥੋਂ ਆਉਣਾ ਚੋਣ ਜਾਬਤਾ 'ਚ ਪੁਲਿਸ ਪ੍ਰਸ਼ਾਸਨ ਕਈ ਕਰ ਲਿਆ ਵਾ।
ਕਿੰਨਾ ਅਸਲਾ ਸੀ ਉਹਨਾਂ ਕੋਲ?
ਹਾਂਜੀ, ਇੱਕੋ ਸੰਦ ਜੀ ਜੀ ਬਾਕੀ ਉਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ ਗੰਡਾਸੀਆਂ ਜੀ।
ਕੀ ਕੀ ਕਿਹੜੀ ਗੱਡੀ 'ਚ ਵੀ?
ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ, ਪਿਸਤਲ ਸੀ ਜਾਂ ਰਿਵਾਲਵਰ?
ਪਿਸਟਲ ਹੀ ਇੱਕ ਜੀ।
ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ। ਉਹ ਵਨ ਬਾਈ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ। ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ। ਗੇਟ ਤੋਂ ਦੋ ਟਰੱਕਾਂ ਵਾਲੇ ਆਪਸ ਵਿੱਚ ਇੰਟਰ ਕਰਨ ਤੋਂ ਆਪਸ ਵਿੱਚ ਲੜ ਪਏ। ਇਸ ਲੜਾਈ ਦੌਰਾਨ ਗੋਲੀ ਚੱਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ, ਜਿਸ ਦੇ ਸਬੰਧ ਵਿੱਚ ਐਫ I R number ਅਠੱਤਰ ਅੰਡਰ ਸੈਕਸ਼ਨ ਤਿੰਨ ਸੌ ਦੋ ਆਈ ਪੀ ਸੀ, ਚੌਂਤੀ ਆਈ ਤਿੰਨ ਸੌ ਦੋ, ਚੌਂਤੀ ਆਈ ਪੀ ਸੀ, ਪੱਚੀ ਚੁਰੰਜਾ ਨਾਲ ਆਰਮੇਟਰ ਪਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿੰਨੇ ਦੋਸ਼ੀ ਹੈ ਇਹਦੇ?
ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ।
ਕੌਣ ਕੌਣ ਨੇ?
ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁ- ਮੁਦਾਮਪੁਰ, ਦੂਸਰਾ ਹੈਗਾ ਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ, ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮੱਟਮ।
ਇਹ ਡਰਾਈਵਰ ਨੇ ਸਾਰੇ?
ਨਹੀਂ, ਇਹਨਾਂ ਚੋਂ ਇੱਕ ਡਰਾਈਵਰ ਹੈ, ਦੋ ਆੜਤੀ ਹੈ। ਇਹਨਾਂ ਨੂੰ ਜਲਦੀ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।